ਕੀ ਜਿਹੜਾ ਪੂਜਾ ਹੈ ਪੂਜਾ ਦਾ ਸੰਬੰਧ ਕਿਸੇ ਹੋਰ ਵਿਅਕਤੀ RAM SINGH ਨਾਲ ਸੀ RAM SINGH ਕੋਲ ਤਾਂ ਹੁੰਦਾ ਸੀ ਜਿਹੜਾ ਦੇਵਰ ਸੀ ਇੰਦਰਜੀਤ ਉਹ ਉਹਦਾ ਵਿਰੋਧ ਕਰਦਾ ਸੀ ਉਹ ਰਾਤ 'ਚ RAM SINGH ਤੇ ਪੂਜਾ ਨੇ ਮਿਲ ਕੇ ਆਪਣੇ ਉਹਦਾ ਜਿਹੜਾ ਦੇਵਰ ਸੀ ਇੰਦਰਜੀਤ ਉਹਨੂੰ ਘੋਟਨੇ ਨਾਲ ਮਾਰਤਾ RAM SINGH ਨੇ ਆਪਣੇ ਪ੍ਰਾਵਤਾਰ ਨੂੰ ਬੁਲਾਇਆ ਤੇ ਬੋਡੀ ਨੂੰ ਇੱਕ ਬੋਰੀ 'ਚ ਭਰ ਕੇ ਜਿਹੜਾ ਗੰਕ ਨਾਲੇ ਉੱਥੇ ਸੁੱਟਦਾ ਇੱਕ ਇੰਦਰਜੀਤ ਸਿੰਘ ਮਰਡਰ ਕੇਸ ਥਾਣਾ ਕਾ ਇਹ ਬਲਾਣਾ ਐਫਆਈਰ ਨੰਬਰ 75 ਦਾ ਇਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ ਇਹ ਜਿਹੜਾ ਬੜਾ ਹੀ ਇੱਕ ਸਨਸਨੀਖੇਜ਼ ਮਸਲਾ ਸੀ ਇਸ ਵਿੱਚ ਮਸਲੇ ਨੂੰ ਗੰਭੀਰਤਾ ਨੂੰ ਦੇਖਦੇ ਹੋਏ ਮਾਨ ਜੋਗੇ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਨੇ ਡੀਐਸਪੀ ਜੀਰਾ ਗੁਰਦੀਪ ਜੀ ਤੇ ਡੀਐਸਪੀ ਐਨਡੀਪੀਐਸ ਨਵੀਨ ਜੀ ਦੇ ਰਹਿਨਮਾਈ ਹੇਠ ਇੱਕ ਟੀਮ ਬਣਾਈ ਸੀ ਇੱਕ ਟੀਮ ਨੇ ਬੜਾ ਹੀ ਸੈਂਟੀਫਿਕ ਤੇ ਚੰਗੇ ਤਰੀਕੇ ਨਾਲ ਤਫਤੀਸ਼ ਕਰਕੇ ਇਹ ਪੂਰੇ ਜਿਹੜਾ ਘਟਨਾ ਹੈਗਾ ਉਹਦਾ ਪਰਦਾ ਫਾਸ਼ ਕੀਤਾ ਹੈਗਾ ਇਸ ਵਿੱਚ ਡਿਟੇਲਸ ਆਏ ਹੈਗੇ ਕਿ 24 ਤਾਰੀਖ ਨੂੰ ਪੂਜਾ ਪਤਨੀ ਰਮਨਦੀਪ ਨੇ थाना ਮੱਲਾਵਾਲਾ ਵਿੱਚ ਇਤਲਾਹ ਦਿੱਤੀ ਕਿ ਉਹਦਾ ਜਿਹੜਾ ਦਿਓਰ ਹੈ ਇੰਦਰਜੀਤ ਉਹ ਮਿਸਿੰਗ ਹੈ ਬਟ ਇਹ ਮਾਸਲਾ ਸੱਕੀ ਸੀ ਪੁਲਿਸ ਨੇ ਮੁੱਢਲੀ ਤਫਤੀਸ਼ ਤੇ ਪੜਤਾਲ ਵਿੱਚ ਇਹ ਪਾਇਆ ਕਿ ਮਸਲਾ ਸੱਕੀ ਹੈ ਤਾਂ ਉਹਦੇ ਘਰਵਾਲੇ ਨੂੰ ਕੰਟੈਕਟ ਕੀਤਾ ਗਿਆ ਰਮਨਦੀਪ ਦੇ ਤੇ रमनदीप दी बहन नीतू ने एक पर्चा दर्ज कराया पचहत्तर बटा चौबी एक सौ तीन बी एन एस दो सौ अड़ती इकहठ बाहठ बी एन एस के तहत जो मर्डर का सैक्शन होंगे उन्होंने शख से कि जोड़ा पूजा है पूजा के रिलेशन किसी होर बंदे नाल है जब तफ्तीश की गई सैंटिफिक तरीकेसिकर मैथड्स नाल एक गल सामने आई कि जोड़ा पूजा है पूजा का संबंध किसी होर व्यक्ति राम सिंह नाल सी राम सिंह ਉਹ ਇਹ ਦਹੰਦਾ ਸੀ ਉਹ 21 ਆਠ ਨੂੰ ਫਿਰੋਜ਼ਪੁਰ ਆਇਆ ਸੀ ਪੂਜਾ ਤੇ ਰਾਮ ਸਿੰਘ ਮਿਲੇ ਸਨ ਜਿਹੜਾ ਦੌਰ ਸੀ 인ਦਰਜੀਤ ਉਹ ਇਹਦਾ ਵਿਰੋਧ ਕਰਦਾ ਸੀ ਉਹ ਰਾਤ ਚ ਰਾਮ ਸਿੰਘ ਤੇ ਪੂਜਾ ਨੇ ਮਿਲ ਕੇ ਆਪਣੇ ਉਹਦੇ ਜਿਹੜਾ ਦੌਰ ਸੀ 인ਦਰਜੀਤ ਉਹਨੂੰ ਗੋਟਨੇ ਨਾਲ ਮਾਰਤਾ ਤੇ ਜਿਹੜੀ ਬੋਡੀ ਹੈ ਉੱਥੇ ਹੀ ਰੱਖੀ ਹੋਈ ਸੀ ਰਾਤੀ ਘਰ ਅਗਲੇ ਦਿਨ ਰਾਮ ਸਿੰਘ ਨੇ ਆਪਣੇ ਪ੍ਰਾਵਤਾਰ ਨੂੰ ਬੁਲਾਇਆ ਤੇ ਬੋਡੀ ਨੂੰ ਇੱਕ ਬੋਰੀ ਵਿੱਚ ਭਰ ਕੇ ਜਿਹੜਾ ਗੰਕ ਨਾਲੇ ਉੱਥੇ ਸੁੱਟਦਾ ਤੇ ਇਹ ਮਸਲਾ ਜਿਹੜਾ ਹੈਗਾ ਸਾਇੰਟਿਫਿਕ ਤਰੀਕੇ ਨਾਲ ਇਹ ਜਿਹੜਾ ਮਰਡਰ ਕੇਸ ਹੈ ਇਹ ਰਿਕਾਰਡ ਟਾਈਮ ਵਿੱਚ ਇਹ ਟ੍ਰੇਸ ਹੋ ਗਿਆ